Youth Akali Dal ਦੀ ਜ਼ਿੰਮੇਵਾਰੀ ਲਾਈ ਗਈ ਹੈ ਕਿ ਹਰ ਰੋਜ਼ ਉਹਨਾਂ ਪਿੰਡਾਂ ਜਾ ਕੇ, ਮਸ਼ੀਨਾਂ ਉਹਨਾਂ ਕੋਲੇ ਹੋਣਗੀਆਂ, ਉਹ 2500 ਜਿਹੜੇ ਪਿੰਡ ਹੈ ਉੱਥੇ ਹਰ ਰੋਜ਼ ਫੌਗ ਕਰਕੇ ਆਇਆ ਕਰਨਗੇ ਕਿ ਜਿਹੜੇ ਉੱਥੇ ਇਲਾਕੇ ਵਿੱਚ ਜਿਹੜੇ ਮੱਛਰ ਤੇ ਹੋਰ ਜਿਹੜਾ ਬਿਮਾਰੀਆਂ, ਉਹਦਾ ਇਫੈਕਟ ਬਿਲਕੁਲ ਖਤਮ ਹੋ ਜੇ।
ਹੜ੍ਹਾਂ ਦੌਰਾਨ ਜਿੱਥੇ ਸਰਕਾਰ ਸੁੱਤੀ ਪਈ ਸੀ, ਲੋਕ ਕੁਦਰਤ ਦਾ ਕਹਿਰ ਝੱਲ ਰਹੇ ਸੀ, ਤਾਂ ਸੂਬੇ ਦੀ ਖੇਤਰੀ ਪਾਰਟੀ Shiromani Akali Dal ਅਤੇ ਪਾਰਟੀ ਪ੍ਰਧਾਨ ਸੁਖਬੀਰ ਬਾਦਲ ਹੀ ਸੀ ਜਿਸ ਨੇ ਲੋਕਾਂ ਦੀ ਸਾਰ ਲਈ, ਜਿਸ ਨੇ ਲੋਕਾਂ ਦੀ ਬਾਂਹ ਫੜੀ। ਨਾ ਸਿਰਫ ਹੜ੍ਹਾਂ ਦੌਰਾਨ Shiromani Akali Dal ਪੀੜਤਾਂ ਦਾ ਸਹਾਰਾ ਬਣਿਆ, ਬਲਕਿ ਨਾਲ ਹੀ ਪਾਰਟੀ ਪ੍ਰਧਾਨ ਵੱਲੋਂ ਇਹ ਵਾਅਦਾ ਵੀ ਕੀਤਾ ਗਿਆ ਕਿ ਹੜ੍ਹਾਂ ਤੋਂ ਬਾਅਦ ਵੀ ਅਕਾਲੀ ਦਲ ਹੜ੍ਹ ਪੀੜਤਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹਾ ਹੋਵੇਗਾ, ਉਹਨਾਂ ਦੀ ਹਰ ਮਦਦ ਕਰੇਗਾ ਤੇ ਅਕਾਲੀ ਦਲ ਨੇ ਆਪਣੇ ਇਸੇ ਵਾਅਦੇ ਨੂੰ ਪੂਰਾ ਵੀ ਕਰਕੇ ਵਿਖਾਇਆ। ਨਾ ਸਿਰਫ ਹੜ੍ਹ ਪ੍ਰਭਾਵਿਤ ਇਲਾਕਿਆਂ ਲਈ ਸੈਂਕੜਿਆਂ ਦੀ ਗਿਣਤੀ 'ਚ ਟਰੱਕਾਂ ਦੇ ਟਰੱਕ ਭਰ ਕੇ ਚਾਰਾ ਭੇਜਿਆ ਗਿਆ, ਬਲਕਿ ਹੜ੍ਹ ਪੀੜਤਾਂ ਨੂੰ ਗੰਭੀਰ ਬਿਮਾਰੀਆਂ ਤੋਂ ਬਚਾਉਣ ਦੇ ਲਈ ਹੜ੍ਹ ਪ੍ਰਭਾਵਿਤ ਇਲਾਕਿਆਂ 'ਚ ਫੌਗਿੰਗ ਮਸ਼ੀਨਾਂ ਵੀ ਭੇਜੀਆਂ। Youth Akali Dal ਦੇ ਵਰਕਰ ਆਪ ਹੜ੍ਹ ਪ੍ਰਭਾਵਿਤ ਇਲਾਕਿਆਂ 'ਚ ਪਹੁੰਚੇ, ਫੌਗਿੰਗ ਮਸ਼ੀਨਾਂ ਦੇ ਨਾਲ ਛਿੜਕਾਅ ਕੀਤਾ ਤਾਂ ਜੋ ਇਲਾਕੇ 'ਚ ਗੰਭੀਰ ਬਿਮਾਰੀਆਂ ਨਾ ਫੈਲ ਸਕਣ। ਪਹਿਲਾਂ ਤੋਂ ਕੁਦਰਤ ਅਤੇ ਸਰਕਾਰ ਦੀ ਮਾਰ ਝੱਲ ਰਹੇ ਲੋਕਾਂ ਦੀਆਂ ਮੁਸ਼ਕਲਾਂ ਹੋਰ ਨਾ ਵਧਣ।
Youth Akali Dal ਦੀ ਟੀਮ ਪਿੰਡ-ਪਿੰਡ ਜਾ ਕੇ, ਜਿੱਥੇ-ਜਿੱਥੇ ਹੜ੍ਹ ਪ੍ਰਭਾਵਿਤ ਇਹ ਪਿੰਡ ਨੇ, ਉਹਨਾਂ 'ਚ ਜਾ ਕੇ ਇਹ ਜਿਹੜਾ ਫੋਗਿੰਗ ਮਸ਼ੀਨ ਰਾਹੀਂ ਦਵਾ ਪਾ ਕੇ ਸਪਰੇਅ ਕੀਤਾ ਜਾਊਗਾ ਤਾਂ ਕਿ ਪਰਿਵਾਰਾਂ ਨੂੰ, ਬੱਚਿਆਂ ਨੂੰ ਇਹ ਮੱਛਰਾਂ ਤੋਂ ਹੋ ਰਹੀਆਂ ਭਿਆਨਕ ਬਿਮਾਰੀਆਂ ਤੋਂ ਬਚਾਇਆ ਜਾ ਸਕੇ।
ਸੁਖਬੀਰ ਸਿੰਘ ਜੀ ਬਾਦਲ ਆਪ ਵੀ ਤੁਸੀਂ ਵੇਖ ਰਹੇ ਹੋ 25 ਤਰੀਕ ਤੋਂ ਲੈ ਕੇ ਕਿਵੇਂ ਪੰਜਾਬ ਦੇ ਵਿੱਚ ਦਿਨ ਰਾਤ ਇੱਕ ਕਰਕੇ ਜਿਨ੍ਹਾਂ ਲੋਕਾਂ ਨੂੰ ਡੀਜ਼ਲ ਦੀ ਲੋੜ ਆ ਜਿੱਥੇ, ਉੱਥੇ ਡੀਜ਼ਲ ਦੇ ਰਹੇ ਆ, ਜਿੱਥੇ ਚਾਰੇ ਦੀ ਲੋੜ ਆ ਉੱਥੇ ਚਾਰਾ ਪਹੁੰਚਾ ਰਹੇ ਆ। ਤੇ ਸਾਡੇ ਇਸ ਹਲਕੇ ਨੂੰ 1000 ਗੱਠ ਜਿਹੜੀ ਆ ਉਹ ਚਾਰੇ ਦੀ ਭੇਜੀ ਸੀ, ਉਹ ਅਸੀਂ ਪਿੰਡਾਂ ਵਿੱਚ ਡਿਵਾਈਡ ਕਰ ਚੁੱਕੇ ਹਾਂ। ਅੱਜ ਅਸੀਂ ਜਿਨ੍ਹਾਂ ਨੇ ਸਾਡੇ ਕੋਲ ਫੋਗ ਮਸ਼ੀਨਾਂ ਭੇਜੀਆਂ।
ਜਿਵੇਂ ਮੌਕੇ ਤੇ ਜੀ ਜਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਵੀ ਹਲਕਾ ਨਕੋਦਰ ਸਾਡੇ ਸੰਗੋਵਾਲ ਵਾਲੇ ਬੰਨ੍ਹ ਤੇ ਆਏ ਸੀਗੇ ਤੇ ਉੱਥੇ ਜਿਵੇਂ ਕੈਸ਼ ਦੀ ਲੋੜ ਸੀ ਉੱਥੇ ਕੈਸ਼ ਦੇ ਕੇ ਗਏ, ਜਿੱਥੇ ਡੀਜ਼ਲ ਦੀ ਲੋੜ ਸੀ ਉੱਥੇ ਡੀਜ਼ਲ ਦੇ ਕੇ ਗਏ। ਤੇ ਉਸ ਦੇ ਤਹਿਤ ਹੀ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਵੱਲੋਂ ਕਿਹਾ ਸੀ ਕਿ ਜਦੋਂ ਪਾਣੀ ਥੱਲੇ ਹੋ ਜਾਊਗਾ, ਜਿਹੜੇ ਫੌਗਿੰਗ ਮਸ਼ੀਨਾਂ ਨਾਲ ਜੀ ਜਿਹੜਾ ਮਲੇਰੀਆ ਨਾ ਹੋਵੇ, ਡੇਂਗੂ ਨਾ ਹੋਵੇ, ਉਹਦੇ ਕਰਕੇ ਸਾਰੇ ਫੌਗਿੰਗ ਜਿਹੜੇ ਪਿੰਡ ਹੜ੍ਹ ਪ੍ਰਭਾਵਿਤ ਪਿੰਡਾਂ ਤੇ ਉੱਥੇ Shiromani Akali Dal ਵੱਲੋਂ ਫੌਗਿੰਗ ਕਰਾਈ ਜਾਊਗੀ।
ਯੂਥ ਦੇ sarabjeetsinghjhinjer ਸਾਹਿਬ ਵੱਲੋਂ ਔਰ ਪਾਰਟੀ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਵੱਲੋਂ ਜਿਹੜੀਆਂ ਫੌਗਿੰਗ ਮਸ਼ੀਨਾਂ ਭੇਜੀਆਂ ਗਈਆਂ ਸਨ, ਅਸੀਂ ਹਰ ਇੱਕ ਇੱਕ ਪਿੰਡ ਜਾ ਕੇ ਉਹ ਫੌਗਿੰਗ ਮਸ਼ੀਨਾਂ ਦੇ ਨਾਲ ਸੇਵਾ ਕਰ ਰਹੇ ਹਾਂ।
ਦੇਖੋ, ਸੇਵਾ ਦਾ ਤਾਂ ਕੋਈ ਟਾਈਮ ਹੀ ਨਹੀਂ ਇਸੇ ਤੇ ਜਿੱਦਣ ਤੱਕ ਇਹ ਖਤਮ ਨਹੀਂ ਹੁੰਦਾ, ਉਸ ਪੜਾਅ ਦੇ ਮੁਤਾਬਕ ਚੱਲਾਂਗੇ ਆਪਾਂ ਅਗਾਂਹ ਨੂੰ। ਹਰੇਕ ਥਾਵਾਂ ਤੇ ਵੱਖਰੀਆਂ ਵੱਖਰੀਆਂ ਟੀਮਾਂ ਆਪਣੀਆਂ ਕੰਮ ਕਰ ਰਹੀਆਂ ਤੇ ਸਾਰਾ ਕਲੀਅਰ ਕਰਕੇ ਆਪਾਂ ਜਾਵਾਂਗੇ।
ਜਿਸ ਜਿਸ ਹਲਕੇ 'ਚ ਹੜ੍ਹਾਂ ਦਾ ਕਹਿਰ ਵੇਖਣ ਨੂੰ ਮਿਲਿਆ, ਜਿੱਥੇ ਪਾਣੀ ਦੀ ਵੱਡੀ ਮਾਰ ਪਈ, ਉਸ ਹਰ ਹਲਕੇ 'ਚ ਜਾ ਕੇ ਪੰਜਾਬ ਦੀ ਖੇਤਰੀ ਪਾਰਟੀ ShiromaniAkaliDal ਨੇ ਲੋਕਾਂ ਦੀ ਸਾਰ ਲਈ ਅਤੇ ਹੁਣ ਹਰ ਹਲਕੇ ਅਤੇ ਪਿੰਡ-ਪਿੰਡ ਜਾ ਕੇ Youth Akali Dal ਦੇ ਵੱਲੋਂ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਹੁਕਮਾਂ ਤੇ ਇਹ ਸੇਵਾ ਨਿਭਾਈ ਜਾ ਰਹੀ ਹੈ, ਜਿਸ ਦਾ ਲੋਕਾਂ ਨੂੰ ਫਾਇਦਾ ਮਿਲ ਰਿਹਾ ਹੈ ਤੇ ਲੋਕ ShiromaniAkaliDal ਦਾ ਧੰਨਵਾਦ ਵੀ ਕਰ ਰਹੇ ਨੇ।
ਬਹੁਤ ਵਧੀਆ ਜੀ, ਇਹਨਾਂ ਦਾ ਜਿਹੜਾ ਕਾਰਜ ਕੀਤਾ, ਇਹਨਾਂ ਨੇ ਬਹੁਤ ਵਧੀਆ ਕੰਮ ਕੀਤੇ ਆ ਜੀ। ਸੁਖਬੀਰ ਸਿੰਘ ਬਾਦਲ ਹੋਣਾਂ ਨੇ ਇਹੀ ਨਹੀਂ, ਮਤਲਬ ਹੋਰ ਵੀ ਬਹੁਤ ਸਾਰੇ ਉਹਨਾਂ ਨੇ ਕਾਰਜ ਕੀਤੇ ਆ। ਪੈਸੇ ਪੱਖੋਂ ਵੀ ਉਹਨਾਂ ਨੇ ਮਦਦ ਕੀਤੀ ਹੈ ਸਾਡੇ ਇਲਾਕੇ 'ਚ।
ਬਹੁਤ ਸੋਹਣਾ ਕੰਮ ਹੈ ਜੀ ShiromaniAkaliDal ਦਾ ਜੀ। ਸੁਖਬੀਰ ਸਿੰਘ ਬਾਦਲ ਜੀ ਨੇ ਪਹਿਲਾਂ ਵੀ ਬਹੁਤ ਜ਼ਿਆਦਾ ਹੜ੍ਹਾਂ ਤੋਂ ਬਾਅਦ ਇਹਨਾਂ ਨੇ ਸਾਡੀ ਮਦਦ ਕੀਤੀ ਆ ਤੇ ਹੁਣ ਹੜ੍ਹ ਤੋਂ ਬਾਅਦ ਨਾ ਬਹੁਤ ਜ਼ਿਆਦਾ ਮੱਖੀ ਮੱਛਰ ਆ ਗਿਆ ਸੀ ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਵੀ ਅੱਜ ਇਹ ਤਿੰਨ ਮਸ਼ੀਨਾਂ ਆਈਆਂ ਸੀ ਤਿੰਨਾਂ ਪਿੰਡਾਂ ਦੇ ਵਿੱਚ।
ਬਹੁਤ ਹੀ ਚੰਗੇ ਕੰਮ ਕਰ ਰਹੇ ਨੇ ਸੁਖਬੀਰ ਸਿੰਘ ਬਾਦਲ ਜੀ। ਉਹਨਾਂ ਨੇ ਪਹਿਲਾਂ ਚਾਰੇ ਦੀ ਸੇਵਾ ਕੀਤੀ ਆ, ਹੋਰ ਮਾਇਆ ਦੀ, ਰਾਸ਼ਨ ਦੀ। ਉਹਨਾਂ ਨੇ ਹੁਣ ਫੋਗਿੰਗ ਕਰਾਈ ਆ, ਜੋ ਕਿ ਮਲੇਰੀਏ ਤੋਂ ਬਚਾਉਣ ਲਈ ਉਹਨਾਂ ਨੇ ਪਿੰਡ ਥਾਂ ਥਾਂ ਤੇ ਦਵਾਈ ਦਾ ਛਿਣਕਾਰਾ ਕੀਤਾ ਆ।
ਇਹ ਬਹੁਤ ਵਧੀਆ ਜੀ ਉਪਰਾਲਾ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਇਹ ਸਾਡੇ ਗਰੀਬਾਂ ਦੀ ਸਾਰਿਆਂ ਦੀ ਆਣ ਕੇ ਬਾਂਹ ਫੜੀ ਆ।
ਅਸੀਂ ਜੀ ਇਸ ਉਪਰਾਲੇ ਨੂੰ ਬਹੁਤ ਹੀ ਸ਼ਲਾਘਾਯੋਗ, ਬਹੁਤ ਹੀ ਚੰਗਾ ਸਮਝਦੇ ਹਾਂ।
ਫੋਗਿੰਗ ਕਰਵਾ ਰਹੇ ਵੀਰ ਜੀ ਹੁਣੀ ਆਏ ਲੋਪੋ ਵਾਲੇ ਵੀਰ ਆਪਣੇ ਰਾਣਾ ਵੀਰ ਜੀ ਹੁਣੀ ਤੇ ਬਾਦਲ ਸਾਹਿਬ ਵੱਲੋਂ ਉਹਨਾਂ ਨੂੰ ਭੇਜਿਆ ਗਿਆ ਤੇ ਬਹੁਤ ਵਧੀਆ ਆਪਣਾ ਕੰਮ ਇਹਨਾਂ ਦਾ ਕਰ ਰਹੇ ਨੇ, ਮੱਛਰ ਮਾਰਦੇ ਨੇ ਮਤਲਬ ਦਵਾਈ ਨਾਲ ਛਿੜਕਾਅ ਦਾ ਹੈਗਾ।
ਹੜ੍ਹ ਪ੍ਰਭਾਵਿਤ ਇਲਾਕਿਆਂ 'ਚ ਜਿਵੇਂ-ਜਿਵੇਂ ਪਾਣੀ ਵਧਿਆ, ਉਵੇਂ-ਉਵੇਂ ਬਿਮਾਰੀਆਂ ਦਾ ਖਤਰਾ ਵੀ ਵਧਿਆ। ਇਸੇ ਨੂੰ ਧਿਆਨ 'ਚ ਰੱਖਦਿਆਂ ShiromaniAkaliDal ਦੇ ਵੱਲੋਂ ਇਹ ਵਿਸ਼ੇਸ਼ ਮੁਹਿੰਮ ਚਲਾਈ ਜਾ ਰਹੀ ਹੈ, ਜੋ ਲੋਕਾਂ ਦੇ ਲਈ ਵਰਦਾਨ ਸਾਬਿਤ ਹੋ ਰਹੀ ਹੈ। Bureau report, PTC news.